ਹਾਂਜੀ ਦੋਸਤੋ, ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਤੁਹਾਡੇ ਲਈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਸਿੱਖਾਂਗੇ ਕਿ ਕਿਵੇਂ ਪੰਜ ਲੱਖ ਵਾਲਾ ਆਯੁਸ਼ਮਾਨ ਕਾਰਡ ਸਿਰਫ ਆਪਾਂ ਪੰਜ ਮਿੰਟਾਂ 'ਤੇ ਹੀ ਫੋਨ ਤੇ ਬਣਾ ਸਕਦੇ ਹਾਂ। ਉਸ ਦੇ ਲਈ ਕੀ ਕਰਨਾ, ਆਪਣੇ ਫੋਨ ਦੇ ਗੂਗਲ ਕ੍ਰੋਮ ਖੋਲ੍ਹ ਲੈਣਾ। ਗੂਗਲ ਦੇ ਵਿੱਚ ਸਰਚ ਕਰਨਾ S H A Punjab. S H A Punjab search ਕਰਨ ਤੋਂ ਬਾਅਦ ਆਹ ਪੇਜ ਓਪਨ ਹੋ ਜੂਗਾ ਆਪਣਾ। ਉਸ ਤੋਂ ਬਾਅਦ ਆਪਣੇ ਫੋਨ ਨੂੰ ਡੈਸਕਟਾਪ ਮੋਡ ਤੇ ਲਾ ਲਓ। ਇਸ ਤੋਂ ਬਾਅਦ ਕੀ ਕਰਨਾ, ਆਹ ਪੇਜ ਖੁੱਲ੍ਹ ਗਿਆ ਜਦੋਂ ਬੈਨੀਫਿਸ ਬੈਨੀਫਿਸ਼ਰੀ ਸਰਚ, ਇਹ 'ਤੇ ਕਲਿੱਕ ਕਰਨਾ। ਆਹ ਨਵਾਂ ਪੇਜ ਓਪਨ ਹੋ ਜਾਊਗਾ, ਮੇਨ ਪੇਜ। ਇੱਥੇ ਆਪਾਂ ਨੂੰ ਬਾਰਾਂ ਡਿਜਿਟ ਦਾ ਇਹਨਾਂ ਨੇ ਆਧਾਰ ਕਾਰਡ ਨੰਬਰ ਮੰਗਿਆ, ਉਹ ਫਿਲ ਕਰਨਾ। ਇਹਦੇ ਨੀਚੇ ਲਿਖਿਆ ਹੋਇਆ enter captcha, enter captcha fill ਕਰਨਾ ਤੇ ਉਦੋਂ ਬਾਅਦ ਸਰਚ ਦੀ ਆਪਸ਼ਨ ਤੇ ਸਰਚ ਤੇ ਬਟਨ ਤੇ ਕਲਿੱਕ ਕਰਨਾ। ਆਹ ਪੇਜ ਖੁੱਲ੍ਹ ਜੂ ਆਪਣੇ ਕੋਲ ਨਵਾਂ। ਆਧਾਰ ਕਾਰਡ, ਰਾਸ਼ਨ ਕਾਰਡ ਨੰਬਰ ਹੋ ਗਿਆ, ਜੇ ਫਾਰਮ ਨੰਬਰ ਹੋ ਗਿਆ, ਕੋਈ ਲਾਭਪਾਤਰੀ ਵਾਲੀ ਕਾਪੀ ਦਾ ਨੰਬਰ ਹੋ ਗਿਆ, ਮਤਲਬ ਕੋਈ ਵੀ ਸਕੀਮ ਦਾ ਇੱਥੇ ਨੰਬਰ ਸ਼ੋਅ ਕਰੂਗਾ, ਉਹਨੂੰ ਤੁਸੀਂ ਇੱਥੇ ਕਾਪੀ ਕਰ ਲੈਣਾ। ਕਾਪੀ ਕਰਕੇ, ਜੇ ਕਾਪੀ ਨਹੀਂ ਕਰਨਾ ਆਉਂਦਾ ਤਾਂ ਇਹਨੂੰ ਮਤਲਬ ਪੈਨ ਨਾਲ ਇੱਕ ਪੇਜ ਤੇ ਲਿਖ ਲਓ। ਉਦੋਂ ਬਾਅਦ ਦੁਬਾਰਾ ਗੂਗਲ ਕ੍ਰੋਮ 'ਚ ਜਾ ਕੇ ਦੁਬਾਰਾ ਗੂਗਲ ਕ੍ਰੋਮ 'ਚ ਜਾ ਕੇ ਸਰਚ ਕਰਨਾ N H A Punjab, N H A Punjab. N H A Punjab select ਕਰਨ ਤੋਂ ਬਾਅਦ ਆਪਣੇ ਕੋਲੇ ਆਊਗਾ ਬੈਨੀਫਿਸ਼ਰੀ ਆ, ਪਹਿਲੀ ਆ ਬੈਨੀਫਿਸ਼ਰੀ ਪੋਰਟਲ, ਮਤਲਬ ਇਹ ਚੀਜ਼ ਨੂੰ ਓਪਨ ਕਰ ਲੈਣਾ। ਨੂੰ ਓਪਨ ਕਰਨ ਤੋਂ ਬਾਅਦ ਆਹ ਪੇਜ ਨਵਾਂ ਓਪਨ ਹੋ ਜੂ ਤੁਹਾਡੇ ਕੋਲ। ਇੱਥੇ ਤੁਸੀਂ ਕੀ ਕਰਨਾ, ਆਪਣਾ ਮੋਬਾਈਲ ਨੰਬਰ ਫਿਲ ਕਰਨਾ। ਮੋਬਾਈਲ ਨੰਬਰ ਜਿਹੜਾ ਆਧਾਰ ਕਾਰਡ ਨਾਲ ਅਟੈਚ ਹੋਵੇ। ਪਚਾਨ ਨੰਬਰ ਫਿਲ ਕਰਨ ਤੋਂ ਬਾਅਦ ਇੱਥੇ ਆਪਣਾ ਕੀ ਕਰਨਾ, ਤੁਸੀਂ ਵੈਰੀਫਾਈ ਤੇ ਕਲਿੱਕ ਕਰਨਾ। O T P ਦੀ ਆਪਸ਼ਨ ਆਊਗੀ, ਸਿਲੈਕਟ ਆਟੋ ਮੋਡ ਤੇ ਵੈਰੀਫਾਈ ਕਰਨ ਤੋਂ ਬਾਅਦ Mobile O T P, mobile O T P ਤੇ ਸਿਲੈਕਟ ਕਰਕੇ ਨਾ ਤੁਸੀਂ, ਤੁਹਾਡੇ ਫੋਨ ਤੇ O T P ਆਊਗਾ ਇੱਕ, ਮਤਲਬ ਇੱਥੇ ਫਿਲ ਕਰ ਦੇਣਾ। ਉਦੋਂ ਨੀਚੇ ਆ ਕੈਪਚਾ ਕੈਮਰੂ ਕਨਸਟੈਂਟ ਕਨਸੈਂਟ, ਇਹਨੂੰ ਟਿਕ ਕਰਕੇ ਅਲਾਉ ਕਰ ਦਿਓ। ਉਦੋਂ ਬਾਅਦ ਤੁਹਾਡੇ ਕੋਲ ਮੋਬਾਈਲ ਤੇ O T P ਆਊਗਾ, ਜਿਹੜਾ ਆਧਾਰ ਕਾਰਡ ਨਾਲ ਅਟੈਚ ਆ ਮੋਬਾਈਲ ਨੰਬਰ। ਦੋ O T P ਆਉਣਗੇ, ਉਹ O T P ਤੁਸੀਂ ਇੱਥੇ ਫਿਲ ਕਰ ਦੇਣੇ ਆ। ਇੱਕ ਬੈਨੀਫਿਸ਼ਰੀ ਦਾ O T P ਆਊਗਾ, ਇੱਕ ਆਧਾਰ ਦਾ O T P ਆਊਗਾ। ਆ ਨਵਾਂ ਪੇਜ ਓਪਨ ਹੋ ਜੂ ਤੁਹਾਡੇ ਕੋਲ। ਆ ਮਤਲਬ ਆ ਕਾਰਡ ਬਣ ਕੇ ਆ ਗਿਆ। ਆ ਬਾਕਸ ਟਾਈਪ ਆ ਜਿਹੜਾ ਇੱਥੇ, ਇਹਨੂੰ ਸਿਲੈਕਟ ਕਰ ਲਓ। ਸਿਲੈਕਟ ਕਰਨ ਤੋਂ ਬਾਅਦ ਕੀ ਕਰਨਾ, ਤੁਹਾਡੇ ਕੋਲ ਦੀ ਆਪਸ਼ਨ ਆ ਸਾਈਡ ਤੇ। ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ, ਕਮੈਂਟ ਅਤੇ ਪੇਜ ਨੂੰ ਫੋਲੋ ਕਰੋ। ਧੰਨਵਾਦ।